ਜੋਤ ਕਿਹਦੀ ਹੈ?
ਉਹ ਮਤਲਬ ਖਵਾਜਾ ਪੀਰ ਦੀ, ਮਤਲਬ ਐਤਵਾਰ ਲਾ ਦਈਦੀ ਹੈ, ਮਾਤਾ ਦੀ ਕਹਿੰਦੇ ਸੀਗੇ ਵੀ ਮਾਤਾ।
ਨਾਲ ਕਾਲੀ ਮਾਤਾ ਦੀ ਲਾ ਲਓ ਸ਼ਨੀਵਾਰ ਦੀ, ਇੱਕ ਸ਼ਨੀ ਦੇਵਤੇ ਦੀ ਲਾ ਲਓ ਐਤਵਾਰ ਦੀ। ਸਾਰੇ ਦੇਖੋ ਸੱਤ ਦੇਵਤੇ ਆ, ਕੋਈ ਤਾਂ ਸੂਤ ਆ ਹੀ ਜਾਏਗਾ।
ਪਤਾ ਨਹੀਂ।
ਮਾਫ ਕਰਿਓ, ਜਿਹੜਾ ਕਹਿੰਦੇ ਹੁੰਦੇ ਜਿਹੜਾ ਦੁਖੀ ਹੋਵੇ ਉਹ ਤਾਂ ਦੁਖੀ ਹੁੰਦਾ। ਮੈਨੂੰ ਮੇਰਾ ਹੱਸਣਾ ਬਣਦਾ ਹੈ, ਉਹਦਾ ਵੀ ਹੱਸਣਾ ਬਣਦਾ ਹੈ। ਮਾਫ ਕਰਿਓ ਵੀ ਤੁਹਾਡੇ ਦੁੱਖ ਨਾਲ ਅਸੀਂ ਹੱਸਣ ਡਏ ਆ। ਵੀ ਜੇ ਸਾਡੇ ਕੋਲ ਸਿਮਰਨ ਪਰਮਾਤਮਾ ਨੇ ਦਿੱਤਾ, ਰੱਬ ਨੇ ਦਿੱਤਾ, ਅਸੀਂ ਇੱਧਰ ਉੱਧਰ ਕਿਉਂ ਭੱਜੇ ਫਿਰਦੇ ਹਾਂ? ਹਰੇਕ ਨੂੰ ਨਹੀਂ ਪਿਓ ਬਣਾ ਲਈਦਾ ਹੁੰਦਾ। ਤੇ ਇੱਕ ਤਾਇਆ ਚਾਚਾ ਹੋ ਸਕਦਾ, ਬਾਪ ਇੱਕ ਹੀ ਹੁੰਦਾ। ਨਹੀਂ ਨਾ, ਖਵਾਜਾ ਸਾਹਿਬ ਦੀ ਜੋਤ ਲਗਾਣੀ ਮਾੜੀ ਨਹੀਂ, ਅਸੀਂ ਆਪ ਖਵਾਜੇ ਨੂੰ ਪੂਜਦੇ ਹਾਂ। ਸਿਮਰੋ ਉਦਾਂ, ਪਰ ਜੋਤ ਜਗਾਣੀ, ਉਹਦਾ ਦੀਵਾ ਲਾ ਲੈਣਾ, ਇਹ ਬਹੁਤ ਗਲਤ ਚੀਜ਼ਾਂ ਨੇ। ਦੀਵੇ ਜਗਦੇ, ਜੋਤਾਂ ਜਗਦੀਆਂ ਮੰਦਰਾਂ, ਗੁਰਦੁਆਰਿਆਂ 'ਚ, ਸਥਾਨਾਂ ਤੇ ਸ਼ੋਭਦੀਆਂ ਨੇ, ਘਰਾਂ 'ਚ ਜਗਾਣੀਆਂ, ਫਿਰ ਰਹਿਤਾਂ ਉਹੋ ਜਿਹੀਆਂ ਰਹਿੰਦੀਆਂ ਨਹੀਂ ਆ। ਫਿਰ ਬਾਬਿਆਂ ਦੇ ਗੇੜੇ ਮਾਰਦੇ ਆ, ਬਾਬਾ ਜੀ ਇੰਨਾ ਪੂਜਦੇ ਆ, ਫਿਰ ਬਦਨਾਮੀ ਕਿਹਨੂੰ ਮਿਲਦੀ ਆ? ਪੀਰ ਨੂੰ, ਵੀ ਅਸੀਂ ਪੀਰ ਨੂੰ ਧਿਆਨੇ ਆ ਤੇ ਪੀਰ ਸਾਹਿਬ ਸਾਡਾ ਕੁਝ ਨਹੀਂ ਕਰਦੇ। ਬਿਲਕੁਲ ਇਹ ਫਿਰ ਉੱਤੇ ਇਲਜ਼ਾਮ ਆਉਂਦਾ ਹੈ, ਜਦ ਕਿ ਉਹ ਬੜਾ ਦੇਣਦਾਰ, ਬਖਸ਼ਣਹਾਰ ਹੈ, ਉਹ ਬੜਾ ਰਹਿਮ ਦਿਲ ਹੈ। ਅੱਛਾ, ਇਲਜ਼ਾਮ ਦਿੰਦੇ ਉਹਨੂੰ ਖਵਾਜੇ ਨੂੰ ਵੀ ਮੇਰਾ ਕੁਝ ਨਹੀਂ ਕਰਦਾ, ਮੈਂ ਜੋਤ ਮਹਾਮਾਈ ਦੀ ਲਾਨੀ ਆ ਤੇ ਮਹਾਮਾਈ ਕੁਝ ਨਹੀਂ ਕਰਦੀ। ਉਹ ਤੇ ਮਹਾਮਾਈ ਦੀ ਲਾਈ ਹੋਵੇ ਤੇ ਮਹਾਮਾਈ ਦੇਵੇ ਕਿੱਦਾਂ? ਤੁਸੀਂ ਲਾਈ ਖਰੇ ਕਿਹਦੀ ਹੈ? ਨਾਂ ਲੈ ਲਿਆ ਬਸ, that's it. ਐਦਾਂ ਨਹੀਂ ਹੁੰਦਾ ਹੈ। ਇਹ ਚੀਜ਼ਾਂ ਨੇ ਨਾ, ਹੁਣ ਤਾਂ ਕੀ ਕੀ ਸਮਝਾਈਏ, ਮੈਂ ਸਵੇਰ ਦਾ ਬੋਲਣ ਡਿਆ।
ਨਾ ਲਾਇਆ ਕਰਾਂ ਫਿਰ।
ਹੋਰ ਅਗਰਬੱਤੀ ਲਗਾਓ, ਆਪਣੇ ਦਿਲ ਚੋਂ ਇੱਥੋਂ ਇੱਥੋਂ ਜੋਤਾਂ ਜਿਹੜੀਆਂ ਜਗਦੀਆਂ ਨੇ, ਇਹਨੂੰ ਧਿਆ ਲਓ, ਇਹਨੂੰ ਨਮਸਕਾਰ ਕਰ ਲਓ। ਅੰਦਰ ਜਗਦੀਆਂ ਨਹੀਂ ਉੱਥੇ? ਕਿੱਥੋਂ ਆਈ ਤੂੰ? ਰਾਧਾ ਸੁਆਮੀ ਆਈ ਨਾ? ਕੀ ਰੌਲਾ ਪਾ ਪਾ ਸਮਝਾਉਂਦੇ ਨੇ, ਆਪਾਂ ਕੋਈ ਸਮਝਦੇ ਹਾਂ? ਦੱਸਦੇ, ਪਰ ਸਾਡੇ ਪੱਲੇ ਕੁੱਖ ਨਹੀਂ ਪੈਂਦਾ। ਸਿਮਰਨ ਥੋੜੇ ਚੋਂ ਜ਼ਿਆਦਾ ਲੱਭੋ। ਅਸੀਂ ਜ਼ਿਆਦਾ ਚੋਂ ਇੱਕ ਮਾਤਾ ਦੀ ਜੋਤ ਜਗਾ ਲੈਣੀ, ਇੱਕ ਖਵਾਜਾ ਸਾਹਿਬ ਦੀ ਜੋਤ ਜਗਾ ਲੈਣੀ, ਜ਼ਿਆਦਾ ਹੋ ਗਿਆ ਨਾ, ਇੱਕ ਹੋਰ ਨਾਲ ਜਗਾ ਲਓ। ਜ਼ਿਆਦਾ ਦੇ ਵਿੱਚੋਂ ਕਿਸੇ ਨੇ ਕਹਿਤਾ।
ਕਿਸੇ ਨੇ ਕਿਹਾ ਸੀਗਾ ਵੀ ਤੁਹਾਡੇ ਘਰ ਦੀ ਉਹ ਵੀ ਅਨਿਆਈ ਮੌਤ ਹੋਈ, ਤੁਹਾਨੂੰ ਤੰਗ।
ਅਨਿਆਈ ਮੌਤ ਹੋ ਜੇ ਤੇ ਜੋਤ ਲਾ ਲਈਦੀ ਹੈ।
ਪਤਾ ਨਹੀਂ, ਉਹਨਾਂ ਦੇ ਦੱਸੇ ਤੇ ਸਾਨੂੰ ਪਤਾ ਨਹੀਂ ਸੀਗਾ ਸਗੋਂ।
ਨਹੀਂ ਪੁੱਤਰ, ਬਾਬਾ ਮਾਫ ਕਰੋ, ਕੋਈ ਗੱਲ ਨਹੀਂ। ਆਪਣੇ ਗੁਰੂ ਪੀਰ ਨੂੰ ਬਾਂਹ ਚੰਗੀ ਤਰ੍ਹਾਂ ਫੜਾਓ, ਕਹੀਦਾ ਹੁੰਦਾ, "ਮਹਾਰਾਜ ਮੈਨੂੰ ਰਸਤਾ ਦਿਓ।" ਫਿਰ ਸਹੀ ਟਿਕਾਣੇ ਮਿਲਦੇ ਨੇ, ਫਿਰ ਸਹੀ ਸਲਾਹਕਾਰ ਮਿਲਦੇ ਨੇ, ਨਹੀਂ ਤਾਂ ਇਦਾਂ ਦੇ ਮਿਲਦੇ ਨੇ, ਇੱਥੇ ਜੋਤ ਲਾ ਲਓ, ਇੱਥੇ ਉਹ ਲਾ ਲਓ, ਇੱਥੇ ਲਾ ਲਓ। ਚੱਲ ਜਾ, ਹੁਣ ਮੈਂ ਤੈਨੂੰ ਕੀ ਦੱਸਾਂ ਬਾਬਾ, ਸਹੀ ਟਿਕਾਣੇ ਮਿਲਣੇ ਬੜੇ ਔਖੇ ਨੇ। ਹੁਣ ਮੈਂ ਕੀ ਕਰਾਂ, ਹੁਣ ਦੱਸ, ਮੈਂ ਬੋਲਣਾ ਤੇ ਹੁਣ ਮੈਂ ਉਹਨੂੰ ਕਿੱਦਾਂ ਸਮਝਾਵਾਂ? ਉਹ ਤੇ ਖਰੇ ਅਜੇ ਵੀ ਨਹੀਂ ਪਤਾ, ਮੈਨੂੰ ਬੋਲਣਾ ਤੇ ਪੈਣਾ ਹੀ ਹੈ ਮੈਨੂੰ।
ਉਹ ਨਹੀਂ, ਉਹ ਨਹੀਂ, ਮੈਂ ਉੱਦਾਂ ਗੱਲ ਕੀਤੀ।
ਹੁਣ ਜੇ ਮੈਂ ਉਹਨੂੰ ਮਾੜੀ ਜਿਹੀ ਗੱਲ ਦੱਸਾਂ, ਮੈਂ ਕਹਿਣਾ ਦੌੜ ਜਾ। ਉਹਦੇ ਤਾਂ ਵੀ ਉਹਨੇ ਕਹਿਣਾ ਚੰਗਾ, ਮੈਂ ਖੰਨੇ ਤੋਂ ਪਰੇ ਉਹ ਆਈ ਵਿਚਾਰੀ, ਕਿੰਨਾ ਉਹ ਰਾਤ ਦੀ ਚੱਲੀ ਆ ਔਰ ਇਹਨੇ 10-11 ਵਜੇ, ਦੇਖ ਨਾ, 11 ਵਜੇ ਤੋਂ 10-11
ਜਿਵੇਂ ਘਰ ਚ ਕਲੇਸ਼ ਬਹੁਤ।
10-11, ਮੈਂ ਕੀ ਕਰਾਂ, ਮੈਂ ਤੈਨੂੰ ਦੱਸਤੀ, ਅਸਲ ਗੱਲ ਦੱਸਤੀ ਆ, ਦੇਖ ਨਾ ਤੇਰਾ ਤੂੰ ਉੱਥੇ ਭਟਕੀ ਜਾਂਦੀ ਆ ਤੂੰ, ਉਹ ਚੀਜ਼ਾਂ ਨੁਕਸ ਤੇਰਾ ਜਿੱਥੇ ਫਿਊਜ਼ ਤੇਰਾ ਆ ਉੱਡਿਆ, ਤੂੰ ਅੰਦਰਲੇ ਬਲਬ ਠੀਕ ਕਰਾਈ ਜਾਂਦੀ, ਮੇਰੀ ਆਹ ਬਲਬ ਦੇਖੋ ਕਿਉਂ ਨਹੀਂ ਜਗਦਾ, ਮੇਰੀ ਲਾਈਟ ਕਿਉਂ ਨਹੀਂ ਜਗਦੀ। ਤੈਨੂੰ ਦੱਸਤਾ ਫਿਊਜ਼ ਤੇਰਾ ਉੱਥੇ ਉੱਡਿਆ, ਤੂੰ ਜਿਹੜੀ ਜੋਤਾਂ ਜਗਾਨੀ ਗਲਤ ਆ, ਇਹ ਬੰਦ ਕਰ ਦੇ। ਕੱਚੀ ਲੱਸੀ ਦਾ ਛਿੱਟਾ ਦਿਓ, ਸਿਮਰਨ ਕਰੋ, ਧੂਫ ਲਗਾ ਕੇ ਕੱਲੀ ਸਾਰੀਆਂ ਚੀਜ਼ਾਂ ਆਸਤਾ ਆਸਤਾ ਠੀਕ ਹੋਣ ਲੱਗ ਪੈਣੀਆਂ। ਹੁਣ ਦੇਖ, ਦੂਰੋਂ ਬੜੀ ਆਈ, ਇਹਨੂੰ ਮੈਂ ਦਵਾ ਦਵ ਇਹਨੂੰ ਤੋਰ ਦੇਵਾਂ, ਇਹਨੇ ਕਹਿਣਾ ਮੈਂ ਕਿਰਾਇਆ ਖਰਚ ਕੇ ਆਇਆ ਬਾਬਾ ਮੈਂ।
ਉਹ ਤਾਂ ਹੈ ਹੀ ਆ। ਉਹ ਤਾਂ ਤੁਹਾਡੀ ਗੱਲ ਸਹੀ ਹੈ, ਪਰ ਸਾਡੀ ਵੀ ਬੇਨਤੀ ਸੁਣ ਲਓ ਨਾ।
ਜਾਂ ਹੁਣ ਮੇਰੀ ਸਮਝ ਲੱਗੀ ਕੁਛ ਕਿ ਨਹੀਂ?
ਹੁਣ ਤੁਹਾਡੀ ਸਿਹਤ ਦਾ ਵੀ ਸਾਨੂੰ ਫਿਕਰ ਆ।
ਇਹਦੀ ਸਮਝ ਲੱਗੀ ਕਿ ਨਹੀਂ?
ਪਤਾ ਲੱਗ ਗਈ ਬਾਬਾ ਜੀ, ਇਹ ਨਾ ਜੋਤ ਆ 1.5 ਸਾਲ ਤੋਂ ਜਗਾਣ ਲੱਗੇ, ਉਸ ਤੋਂ ਪਹਿਲਾਂ ਦਾ ਵੀ ਕਲੇਸ਼ ਬਹੁਤ ਹੈ, ਤਾਂ ਤਲਾਕ ਤੱਕ
ਕਲੇਸ਼ ਤਾਂ
ਉਹ ਤਾਂ ਫਿਰ ਉਹਨੂੰ ਠੀਕ ਕਰਾਉਣਾ ਬਣਦਾ, ਨਾ ਕਿ ਉਹਨੂੰ ਬਿਠਾਉਣਾ ਬਣਦਾ।
ਕੰਮ ਪਹੁੰਚ ਗਏ ਸੀ ਇਹਨਾਂ ਦੇ।
ਉਹ ਜਿਹੜੀ ਚੀਜ਼ ਵਿੱਚ ਬੈਠੀ ਹੈ ਨਾ, ਨਹੀਂ, ਜਿਹੜੀ ਚੀਜ਼ ਅੰਦਰ ਬੈਠੀ ਹੈ ਨਾ, ਅੰਦਰ ਅੰਦਰ ਰੂਹ ਆ ਚੁੱਕੀ ਹੈ, ਹੁਣ ਉਹਨੂੰ ਜੋਤ ਦੇ ਕੇ ਉਹਨੂੰ ਬਿਠਾ ਲਈਏ, ਨੋ ਗੁੱਡ।
ਉਹੀ ਰਸਤਾ ਵਿਚਾਰੀ ਨੂੰ ਦੱਸ।
ਉਹਨੂੰ ਬਾਹਰ ਕੱਢੋ, ਸਫਾਇਆ ਕਰੋ ਉਹ ਚੀਜ਼ ਨੂੰ, ਰੂਹ ਨੂੰ ਦਫਾ ਕਰੋ। ਉਹਦੀ ਗਤਿਆ ਕਰਾਉਣ ਵਾਸਤੇ ਕਿਤੇ ਜਾਓ, ਭੇਵੇ ਜਾਓ, ਕਿਤੇ ਜਾਓ, ਉਹਦੀ ਗਤ ਹੋ ਜਾਵੇ, ਉਹਦਾ ਨਵਾਂ ਜਨਮ ਆ ਜਾਵੇ, ਕਿਸੇ ਮਾਂ ਦੇ ਗਰਭ ਦੇ ਵਿੱਚੋਂ ਦੁਬਾਰਾ ਜਨਮ ਲੈ ਕੇ ਆ ਜਾਵੇ, ਤਾਂ ਕਿ ਤੁਹਾਡਾ ਘਰ ਸਾਫ਼ ਹੋ ਜਾਵੇ। ਉਧਰ ਨੂੰ ਜਾਣਾ ਚਾਹੀਦਾ, ਨਾ ਕਿ ਉਹਨੂੰ ਕਹਿਣਾ ਪਏ ਵੀ ਤੂੰ ਬਹਿ ਜਾ ਇੱਥੇ, ਖਾਇਆ ਕਰ। ਹੁਣ ਉਹ ਜਿੱਦਾਂ ਦਾ ਹੈਗਾ ਉਦਾਂ ਦੇ ਹਰਾਮਪਣਾ ਉਹਨੇ ਉਹ ਕੁਝ ਕਰਨਾ ਤੁਹਾਡੇ ਨਾਲ। ਦੇਵਤਾ ਹੋਏ ਤਾਂ ਅਲੱਗ ਬਾਤ ਹੈ, ਦੇਵਤਾ ਨਹੀਂ ਹੈ। ਫਿਰ ਇਲਜ਼ਾਮ ਕਿਹਨੂੰ ਲਾਉਂਦੇ? ਦੇਵਤੇ ਨੂੰ, ਵੀ ਮੈਂ ਤੇ ਉਹਦੀ ਵੀ ਦੋ ਜੋਤ ਜਗਾਉਣ ਲੱਗ ਪਈ ਆ। ਇਹ ਨਹੀਂ ਠੀਕ ਹੋਣਾ, ਇਦਾਂ ਨਹੀਂ ਹੁੰਦਾ।